ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤਾਂ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ 2024 ਲੋਕ ਸਭਾ ਇਲੈਕਸ਼ਨ ਜਿਹੜੀਆਂ ਚੋਣਾਂ ਹੋ ਕੇ ਹਟੀਆਂ ਨੇ, ਪਰ ਉਸ ਤੋਂ ਬਾਅਦ ਅੱਜ ਵੀ ਜਿਹੜਾ ਰਾਜਨੀਤੀ ਦਾ ਮੈਦਾਨ ਆ ਉਸੇ ਤਰ੍ਹਾਂ ਭਖਿਆ ਹੋਇਆ। ਉਹਦਾ ਕਾਰਨ ਕੀ ਹੈ ਕਿ ਜਦੋਂ ਉਹ ਲੋਕ ਸਭਾ ਇਲੈਕਸ਼ਨ ਹੋਏ, ਉਸ ਦੌਰਾਨ ਬਹੁਤ ਸਾਰੇ ਜਿਹੜੇ ਕੈਂਡੀਡੇਟ ਆ, ਉਹਨਾਂ ਨੇ ਆਪਣੀਆਂ ਆਪਣੀਆਂ ਜਿਹੜੀਆਂ ਸੀਟਾਂ ਤੋਂ ਰਿਜ਼ਾਈਨ ਦੇ ਕੇ ਇਲੈਕਸ਼ਨ ਲੜਿਆ ਤੇ ਉਹ ਜਿਹੜੀਆਂ ਸੀਟਾਂ ਲੋਕ ਸਭਾ ਦੀਆਂ ਵਿਧਾਇਕ ਜਿੱਥੇ ਸੀਗੇ ਖਾਲੀ ਹੋ ਗਈਆਂ ਤੇ ਉਸ ਤੋਂ ਬਾਅਦ ਜਿਮਨੀ ਚੋਣਾਂ ਜਿਹੜੀਆਂ ਦੁਬਾਰਾ ਸ਼ੁਰੂ ਹੋ ਗਈਆਂ ਤੇ ਅੱਜ ਵੀ ਮੈਦਾਨ ਉਸੇ ਤਰ੍ਹਾਂ ਹੀ ਜਿਹੜਾ ਪਬਲਿਕ ਦਾ ਜ਼ੋਰ ਲੱਗਾ, ਰਾਜਨੀਤਿਕ ਲੋਕਾਂ ਦਾ ਪੂਰਾ ਜ਼ੋਰ ਲੱਗਾ ਹੋਇਆ ਹੈ ਕਿ ਹੁਣ ਜਿਹੜੇ ਨਵੇਂ-ਨਵੇਂ ਕੈਂਡੀਡੇਟ ਜਿਹੜੇ ਖੜੇ ਕੀਤੇ ਆ ਉਹਨਾਂ ਸੀਟਾਂ ਤੇ, ਉਹਨਾਂ ਨੂੰ ਆਪਣੇ ਹਲਕੇ ਤੋਂ ਕਿਵੇਂ ਜਿਤਾਉਣਾ ਹੈ, ਉਹਦੇ ਵਾਸਤੇ ਕੀ ਕੀ ਪਲਾਨ ਚੱਲ ਰਹੇ ਨੇ। ਤੇ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਹੋਰ ਸੀਟਾਂ ਮੰਨੀਆਂ ਗਈਆਂ ਸੀ, ਪਰ ਜਲੰਧਰ ਦੀ ਸੀਟ ਜਿਹੜੀ ਆ ਉਹ ਇੱਕ ਬੜੀ ਹੌਟ ਸੀਟ ਮੰਨੀ ਗਈ ਸੀ ਤੇ ਪਰ ਅੱਜ ਵੀ ਇੱਕ ਜਲੰਧਰ ਦੀ ਜਿਹੜੀ ਆ ਬੜੀ ਹੌਟ ਸੀਟ ਮੰਨੀ ਜਾ ਰਹੀ ਆ, ਜਿਹਦੇ ਵਿੱਚ ਜਿੰਨੇ ਵੀ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦਾ ਪੂਰਾ ਜ਼ੋਰ ਲੱਗਾ ਹੋਇਆ ਹੈ ਔਰ ਪੂਰੀ ਤਿਆਰੀ ਦੇ ਨਾਲ ਆਪਣੇ ਆਪਣੇ ਕੈਂਡੀਡੇਟ ਨੂੰ ਜਿਤਾਉਣ ਦੇ ਵਾਸਤੇ ਪਾਰਟੀ ਦੇ ਜਿੰਨੇ ਵੀ ਕੈਂਡੀਡੇਟ ਨੇ, ਵਿਧਾਇਕ ਨੇ, ਐਮਪੀ ਨੇ, ਉਹ ਵੀ ਜਲੰਧਰ ਆ ਕੇ ਉਹਨਾਂ ਨੇ ਡੇਰੇ ਲਾਏ ਹੋਏ ਨੇ। ਗੱਲ ਕਰਦੇ ਆ ਬੀਜੇਪੀ ਦੀ, ਔਰ ਬੀਜੇਪੀ ਦੇ ਵੀ ਬਹੁਤ ਸਾਰੇ ਜਿਹੜੇ ਆ ਵੱਡੇ ਲੀਡਰ ਉਹ ਸਾਰੇ ਜਲੰਧਰ ਪਹੁੰਚ ਚੁੱਕੇ ਹੋਏ ਨੇ ਤੇ ਉਹਨਾਂ ਦੀ ਇੱਕੋ ਹੀ ਕੋਸ਼ਿਸ਼ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਜਲੰਧਰ ਦੇ ਵਿੱਚ ਜਿਹੜਾ ਖਾਤਾ ਖੋਲ੍ਹਿਆ ਜਾਵੇ, ਜਲੰਧਰ ਦਾ ਵਿਧਾਇਕ ਜਿਹੜਾ ਬਣਾਇਆ ਜਾਵੇ। ਤੇ ਰਹੀ ਗੱਲ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਵੱਲੋਂ ਵੀ ਜਿਹੜੇ ਕਾਫੀ ਕੈਂਡੀਡੇਟ ਇੱਥੇ ਪਹੁੰਚੇ ਹੋਏ ਆ, ਉਹ ਵੀ ਜ਼ੋਰ ਲਗਾ ਰਹੇ ਨੇ। ਪਰ ਹੁਣ ਗੱਲ ਕਰਦੇ ਹਾਂ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ, 2-2.5 ਸਾਲ ਤੋਂ ਸਫ਼ਰ ਤੈਅ ਕਰ ਰਹੀ ਹੈ ਆਮ ਆਦਮੀ ਪਾਰਟੀ, ਤੇ ਉਹਨਾਂ ਨੂੰ ਆਪਣੇ ਆਪ ਤੇ ਇੰਨਾ ਜ਼ਿਆਦਾ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ 2-2.5 ਸਾਲਾਂ ਦੇ ਵਿੱਚ ਅਸੀਂ ਬਹੁਤ ਸਾਰੇ ਕੰਮ ਕੀਤੇ ਨੇ, ਤਾਂ ਉਹਨਾਂ ਨੂੰ ਮੇਰੇ ਖਿਆਲ ਦੇ ਵਿੱਚ ਇੰਨਾ ਜ਼ਿਆਦਾ ਜ਼ੋਰ ਲਗਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜਦੋਂ ਆਪਾਂ ਕੰਮ ਕਰਦੇ ਹਾਂ ਤਾਂ ਸਾਡਾ ਕੰਮ ਬੋਲਦਾ ਹੈ। ਜਦੋਂ ਸਾਡਾ ਕੰਮ ਬੋਲਦਾ ਤੇ ਸਾਨੂੰ ਪੂਰਾ ਕੀ ਕਹਿੰਦੇ ਆ ਕਿ ਇੱਕ ਟੀਮ ਬਣਾ ਕੇ, ਇੱਕ ਕਾਫਲਾ ਲੈ ਕੇ ਚੱਲਣ ਦੀ ਜ਼ਰੂਰਤ ਨਹੀਂ ਪੈਂਦੀ, ਉੱਥੇ ਕੰਮ ਬੋਲਦੇ ਨੇ। ਪਰ ਇੱਥੇ ਵੀ ਦੇਖਿਆ ਜਾਏ ਤਾਂ ਆਮ ਆਦਮੀ ਪਾਰਟੀ ਦੇ ਸੀਐਮ ਸਾਹਿਬ ਭਗਵੰਤ ਮਾਨ ਸਿੰਘ ਮਾਨ, ਉਹ ਵੀ ਚੰਡੀਗੜ੍ਹ ਤੋਂ ਜਲੰਧਰ ਆ ਕੇ ਉਹਨਾਂ ਨੇ ਵੀ ਡੇਰੇ ਪੱਕੇ ਲਾ ਲਏ ਨੇ। ਇਸ ਕਰਕੇ ਲਾਏ ਨੇ ਕਿ ਮੈਂ ਖੁਦ ਜਾ ਕੇ ਕੰਪੇਨ ਦੇ ਵਿੱਚ ਹਿੱਸਾ ਪਾਵਾਂ, ਸ਼ਾਇਦ ਹੋ ਸਕਦਾ ਕਿ ਲੋਕਾਂ ਦਾ ਜਿਹੜਾ ਝੁਕਾਅ ਹੈ ਮੇਰੇ ਵੱਲ ਹੋਵੇ ਤੇ ਮੇਰੇ ਫੇਸ ਦੇ ਕਰਕੇ ਲੋਕ ਮੇਰਾ ਜਿਹੜਾ ਕੈਂਡੀਡੇਟ ਆ ਜਿਤਾ ਦੇਣ। ਪਰ ਇਦਾਂ ਕਰਨ ਦੀ ਕੀ ਜ਼ਰੂਰਤ ਸੀ ਭਗਵੰਤ ਸਿੰਘ ਮਾਨ ਨੂੰ? ਕੀ ਗੱਲ, ਉਹਨਾਂ ਨੂੰ ਆਪਣੇ ਕੰਮਾਂ ਦੇ ਉੱਪਰ ਵਿਸ਼ਵਾਸ ਨਹੀਂ ਹੈਗਾ? ਉਹਨਾਂ ਨੂੰ ਤਾਂ ਚਾਹੀਦਾ ਕਿ ਚੰਡੀਗੜ੍ਹ ਬੈਠੇ ਇੱਕ ਆਰਡਰ ਕਰਨ, ਪਬਲਿਕ ਅੱਗੇ ਅਪੀਲ ਕਰਨ ਤੇ ਪਬਲਿਕ ਆਪਣੇ ਘਰਾਂ ਦੇ ਵਿੱਚ ਬੈਠ ਕੇ ਉਹਨਾਂ ਦੇ ਕੀਤੇ ਹੋਏ ਜਿਹੜੇ, ਜੇ ਉਹਨਾਂ ਨੂੰ ਆਪਣੇ ਕੰਮਾਂ ਦੇ ਉੱਪਰ ਵਿਸ਼ਵਾਸ ਹੈ ਕਿ ਅਸੀਂ ਕੰਮ ਕੀਤੇ ਆ, ਤੇ ਘਰਾਂ ਦੇ ਵਿੱਚ ਬੈਠ ਕੇ ਸਿਰਫ ਉਹਨਾਂ ਦੀ ਇੱਕ ਸਪੀਚ ਦੇ ਉੱਪਰ ਉਹਨਾਂ ਦੇ ਕੈਂਡੀਡੇਟ ਨੂੰ ਵੋਟਾਂ ਪਾਉਣ ਤੇ ਵੋਟਾਂ ਪਾ ਕੇ ਜਿਤਾਉਣ। ਪਰ ਕਿਤੇ ਨਾ ਕਿਤੇ ਭਗਵੰਤ ਮਾਨ ਨੂੰ, ਸੀਐਮ ਸਾਹਿਬ ਨੂੰ ਇਸ ਗੱਲ ਦਾ ਬਹੁਤ ਵੱਡਾ ਡਰ ਹੈ। ਡਰ ਦੇ ਕਾਰਨ ਅੱਜ ਉਹ ਪੂਰੀ ਪਾਰਟੀ ਦੇ ਜਿੰਨੇ ਵੀ ਵਿਧਾਇਕ ਨੇ ਜਲੰਧਰ ਦੇ ਵਿੱਚ ਡੇਰੇ ਲਾਏ ਹੋਏ ਨੇ, ਡੇਰੇ ਲਾ ਕੇ ਜਾ ਕੇ ਕੰਪੇਨ ਕਰ ਰਹੇ ਨੇ। ਤੇ ਇਹਦੇ ਵਿੱਚ ਹੁਣ ਵੇਖਣਾ ਕੀ ਹੈ ਸਾਡੀ ਜਨਤਾ ਨੇ, ਸੱਚ ਕੀ ਹੈ ਅਸਲ ਵਿੱਚ, ਕੌਣ ਜਲੰਧਰ ਇਸ ਚੋਣਾਂ ਦੇ ਵਿੱਚ, ਜਿਮਨੀ ਚੋਣਾਂ ਦੇ ਵਿੱਚ ਰਿਜ਼ਰਵ ਕਰਦਾ, ਹੱਕ ਰੱਖਦਾ ਹੈ ਕਿ ਉਸ ਨੂੰ ਵਿਧਾਇਕ ਬਣਾ ਕੇ ਜਿਹੜਾ ਕਿ ਭੇਜਿਆ ਜਾਵੇ। ਇਹ ਫੈਸਲਾ ਕਰਨਾ ਸਾਡੀ ਜਲੰਧਰ ਦੀ ਜਨਤਾ ਨੇ। ਤੇ ਤੁਸੀਂ ਆਪਣੇ ਜਿਹੜੇ ਵਿਚਾਰ ਆ, ਆਪਣੀ ਸੋਚ ਸਾਡੇ ਚੈਨਲ ਦੇ ਵਿੱਚ ਕਮੈਂਟ ਬਾਕਸ ਵਿੱਚ ਦਿਓ, ਤਾਂ ਕਿ ਸਾਨੂੰ ਵੀ ਪਤਾ ਲੱਗ ਸਕੇ ਤੇ ਆਉਣ ਵਾਲੀ ਜਨਤਾ ਨੂੰ ਵੀ ਪਤਾ ਲੱਗ ਸਕੇ ਕਿ ਕਿਹੜਾ ਕੈਂਡੀਡੇਟ ਕਿੱਥੇ ਰਿਜ਼ਰਵ ਕਰਦਾ ਹੈ। ਤਦ ਤੱਕ ਲਈ ਅਸ਼ੋਕ ਹੀ ਬਣ ਦਿਓ ਆਗਿਆ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।